ਇਸ ਸਾਲ ਪਹਾੜੀ ਇਲਾਕਿਆਂ ਦੇ ਵਿੱਚ ਮੌਨਸੂਨ ਕੁਝ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਹੀ, ਲਗਾਤਾਰ ਉਸ ਤੋਂ ਵੀ ਜ਼ਿਆਦਾ ਸਰਗਰਮ ਹੋ ਰਹੀ ਹੈ। ਹਿਮਾਚਲ ਦੇ ਵਿੱਚ ਪਹਿਲਾਂ ਲਗਾਤਾਰ ਕਿੰਨੀਆਂ ਤਬਾਹੀਆਂ ਮਚਾ ਕੇ ਰੱਖੀਆਂ ਸੀ ਕਿ ਜਿਸ ਦੇ ਨਾਲ ਫਲੱਡ ਫਲੈਸ਼ ਹੁੰਦਾ, ਬੱਦਲ ਫਟਣ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਉਸ ਤੋਂ ਬਾਅਦ ਭਾਰੀ ਲੈਂਡ ਸਲਾਈਡਿੰਗ ਹੁੰਦੀ ਆ, ਲੋਕਾਂ ਦੇ ਘਰ ਤਬਾਹ ਹੋ ਜਾਂਦੇ ਨੇ, ਕਿੰਨੇ ਸੈਂਕੜੇ ਸੜਕਾਂ ਹਿਮਾਚਲ ਦੇ ਵਿੱਚ ਬਲੌਕ ਹੋ ਜਾਂਦੀਆਂ ਨੇ। ਤਾਂ ਬੀਤੀ ਰਾਤ ਧਰਮਪੁਰ ਇਲਾਕਾ ਜਿਹੜਾ ਹਿਮਾਚਲ ਦਾ, ਉੱਥੇ ਮੁੜ ਤੋਂ ਜਿਹੜਾ ਭਾਰੀ ਮੀਂਹ ਪਿਆ ਤੇ ਭਾਰੀ ਮੀਂਹ ਦੇ ਤੇਜ਼ ਵਹਾਅ ਦੇ ਨਾਲ ਬੱਸ ਸਟੈਂਡ ਨੂੰ ਪੂਰੇ ਤਰੀਕੇ ਦੇ ਨਾਲ ਬਹਾ ਕੇ ਲੈ ਗਏ। ਇੱਥੋਂ ਤੱਕ ਕਿ ਜਿਹੜੇ ਸਾਧਨ ਵੀ ਉਸ ਧਰਮਪੁਰ ਦੇ ਬੱਸ ਸਟੈਂਡ ਦੇ ਵਿੱਚ ਖੜੇ ਹੁੰਦੇ ਨੇ, ਉਹਨਾਂ ਨੂੰ ਵੀ ਇੱਧਰ ਉੱਧਰ ਉਹ ਪਾਣੀ ਵਹਾ ਕੇ ਲੈ ਜਾਂਦਾ। ਬੱਸ ਸਟੈਂਡ ਦੇ ਨਾਲ ਲੱਗਦੀਆਂ ਸਾਰੇ ਦੁਕਾਨਾਂ ਅਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ, ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਨੇ। ਹਾਦਸੇ ਦੌਰਾਨ ਦੋ ਲੋਕ ਨੇ ਜਿਹੜੇ ਉਹ ਗਾਇਬ ਵੀ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਟਰੈਵਲਰ ਟੈਂਪੂ ਦਾ ਜਿਹੜਾ ਡਰਾਈਵਰ ਵੀ ਸ਼ਾਮਲ ਆ। ਲੋਕਲ ਰੈਸਕਿਊ ਟੀਮਾਂ ਦੁਆਰਾ ਉਹਨਾਂ ਦਾ ਰੈਸਕਿਊ ਵੀ ਕੀਤਾ ਜਾ ਰਿਹਾ, ਪਰ ਇਸ ਵਕਤ ਜਿਹੜੇ ਹਾਲਾਤ ਨੇ ਧਰਮਪੁਰ ਇਲਾਕੇ ਦੇ ਵਿੱਚ ਤਣਾਅ ਦੇ ਬਣੇ ਹੋਏ ਨੇ, ਕਿਉਂਕਿ ਬੀਤੀ ਰਾਤ ਇੰਨਾ ਜ਼ਿਆਦਾ ਭਾਰੀ ਮੀਂਹ ਪਿਆ ਤੇ ਉਸ ਤੋਂ ਬਾਅਦ ਭਾਰੀ ਮੀਂਹ ਪੈਣ ਦੇ ਨਾਲ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੋ ਜਾਂਦਾ ਤੇ ਧਰਮਪੁਰ ਇਲਾਕੇ ਦਾ ਜਿਹੜਾ ਬੱਸ ਸਟੈਂਡ ਆ ਉਸ ਦੇ ਵਿੱਚ ਸਾਰਾ ਪਾਣੀ ਭਰ ਜਾਂਦਾ। ਵਹਾਅ ਇੰਨਾ ਤੇਜ਼ ਹੁੰਦਾ ਕਿ ਪਾਣੀ ਦੇ ਵਿੱਚ ਉਹ ਸਾਰੇ ਸਾਧਨ ਵਹਾ ਕੇ ਲੈ ਜਾਂਦਾ ਜਿਹੜੇ ਬੱਸ ਸਟੈਂਡ ਦੇ ਵਿੱਚ ਖੜੇ ਹੁੰਦੇ ਨੇ ਜਾਂ ਆਸ-ਪਾਸ ਤੇ ਖੜੇ ਹੁੰਦੇ ਨੇ, ਤੇ ਜਿਹੜੇ ਬੱਸ ਸਟੈਂਡ ਦੇ ਨਾਲ ਲੱਗਦੇ ਲੋਕਾਂ ਦੇ ਘਰ ਨੇ, ਦੁਕਾਨਾਂ ਨੇ, ਕੋਈ ਛੋਟੇ ਕਾਰੋਬਾਰ ਨੇ, ਉਹਨਾਂ ਨੂੰ ਵੀ ਵੱਡੇ ਪੱਧਰ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਮੌਨਸੂਨ ਦੇ ਦਿਨਾਂ ਦੇ ਵਿੱਚ ਧਰਮਪੁਰ ਮੰਡੀ ਦੇ ਵਿੱਚ ਅਕਸਰ ਭਾਰੀ ਮੀਂਹ ਪੈਂਦਾ ਤੇ ਫਿਰ ਪਾਣੀ ਦੇ ਵਹਾਅ ਦੇ ਨਾਲ ਬਹੁਤ ਸਾਰੇ ਲੋਕ ਪ੍ਰਭਾਵਿਤ ਹੁੰਦੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ, ਬਹੁਤ ਸਾਰੇ ਜਿਹੜੇ ਸੜਕਾਂ ਨੇ ਉਹ ਪ੍ਰਭਾਵਿਤ ਹੋ ਜਾਂਦੀਆਂ ਨੇ ਕਿਉਂਕਿ ਭਾਰੀ ਲੈਂਡ ਸਲਾਈਡਿੰਗ ਹੋ ਜਾਂਦੀ ਆ। ਪੁਲਿਸ ਅਤੇ ਪ੍ਰਸ਼ਾਸਨ ਨੇ ਇਲਾਕੇ ਨੂੰ ਖਾਲੀ ਕਰਵਾਉਣਾ ਸ਼ੁਰੂ ਕਰਤਾ। ਜਿਹੜੇ ਜ਼ਖਮੀ ਨੇ ਉਹਨਾਂ ਨੂੰ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਇਲਾਜ ਦੇ ਲਈ ਪਹੁੰਚਾਇਆ ਜਾ ਰਿਹਾ ਤੇ ਕੁਝ ਜਿਹੜੇ ਲੋਕ ਫਿਲਹਾਲ ਠੀਕ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਇਆ ਜਾ ਰਿਹਾ। ਪਰ ਐਕਸਕਲੂਸਿਵ ਤਸਵੀਰਾਂ ਹਿਮਾਚਲ ਦੇ ਧਰਮਪੁਰ ਇਲਾਕੇ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਭਾਰੀ ਮੀਂਹ ਪਿਆ ਤੇ ਇਸੇ ਭਾਰੀ ਮੀਂਹ ਦੇ ਨਾਲ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਇੱਕ ਉੱਥੋਂ ਦਾ ਲੋਕਲ ਬੱਸ ਸਟੈਂਡ ਆ, ਉਸ ਦੇ ਵਿੱਚ ਪਾਣੀ ਵੜ ਚੁੱਕਿਆ ਤੇ ਪਾਣੀ ਦੇ ਨਾਲ ਉਸ ਬੱਸ ਸਟੈਂਡ ਦੇ ਵਿੱਚ ਖੜੀਆਂ ਬੱਸਾਂ, ਹੋਰ ਸਾਧਨਾਂ ਨੂੰ ਜਿਹੜਾ ਇੱਧਰ ਉੱਧਰ ਪਾਣੀ ਵਹਾ ਕੇ ਲੈ ਕੇ ਜਾਂਦਾ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਲੋਕਾਂ ਦੇ ਛੋਟੇ ਕਾਰੋਬਾਰ ਤਬਾਹ ਹੋ ਚੁੱਕੇ ਨੇ, ਲੋਕਾਂ ਦੇ ਦੁਕਾਨਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ।